ਜਿੰਨੀਆਂ ਵੀ ਫੈਕਟਰੀਆਂ, ਇਹ ਸਾਰੀਆਂ ਹੀ ਪ੍ਰਦੂਸ਼ਣ ਪੈਦਾ ਕਰਦੀਆਂ, ਲੇਕਿਨ ਫੌਰੀ ਤੌਰ ਤੇ ਜਿਹੜੀ ਗੱਲ ਹੋਈ, ਉਹ ਹੋਈ ਵੀ ਪੇਪਰ ਮਿਲ ਜਿਹੜੀ ਹੈ ਉਹ ਕੇਰੀ ਛੱਡਦੀ ਹੈ ਹਵਾ ਦੇ ਵਿੱਚ, ਜਿਹਦੇ ਨਾਲ ਲੋਕਾਂ ਦੀ ਅੱਖਾਂ 'ਚ ਪੈਂਦੀ ਹੈ ਤੇ ਲੋਕਾਂ ਦੀ ਸਿਹਤ ਤੇ ਜਿਹੜਾ ਮਾੜਾ ਅਸਰ ਪੈ ਰਿਹਾ। ਸੋ ਇਹ ਫੌਰੀ ਮਸਲਾ ਸੀਗਾ। ਇਹਦੇ ਤੇ ਅਸੀਂ ਦੋ ਤਿੰਨ ਵਾਰ ਇੱਥੇ ਇਕੱਠੇ ਹੋ ਕੇ ਸਾਰੀਆਂ ਮੀਟਿੰਗਾਂ ਵੀ ਕੀਤੀਆਂ, ਆਪਣੇ ਸਾਰੇ ਨਾਅਰੇ ਨੂਰੇ ਵੀ ਲਾਏ। ਅਸੀਂ ਫੈਕਟਰੀ ਨੂੰ ਚੈਲੰਜ ਕਰਤਾ ਸੀਗਾ ਵੀ ਤੁਹਾਡੀ ਕੇਰੀ ਜਿਹੜੀ ਹੈ ਉਹ ਬੁੱਧਵਾਰ ਤੱਕ ਬੰਦ ਹੋਣੀ ਚਾਹੀਦੀ ਹੈ। ਅੱਜ ਹੈਗਾ ਬੁੱਧਵਾਰ, ਜੇ ਤੁਸੀਂ ਅੱਜ ਬੰਦ ਨਾ ਕੀਤੀ ਤਾਂ ਅਸੀਂ ਤੁਹਾਡੇ ਗੇਟ ਤੇ ਫਿਰ ਧਰਨਾ ਜਿਹੜਾ ਦਿਆਂਗੇ ਤੇ ਲਗਾਤਾਰ ਦਿਆਂਗੇ। ਇਹ ਨਹੀਂ ਵੀ ਇੱਕੋ ਦਿਨ ਧਰਨਾ ਦੇ ਕੇ ਅਸੀਂ ਮੁੜ ਆਉਣਾ, ਰੋਜ਼ ਤੁਹਾਡੇ ਗੇਟ ਤੇ ਜਿਹੜਾ ਧਰਨਾ ਲੱਗੂਗਾ। ਦੂ- ਇਸ ਤੁਹਾਨੂੰ ਸਾਰਿਆਂ ਨੂੰ ਵਧਾਈ ਦੀ ਗੱਲ, ਮੈਂ ਵਧਾਈ ਦਿੰਦਾ ਤੁਹਾਨੂੰ ਸਾਰਿਆਂ ਨੂੰ ਵੀ ਕੱਲ੍ਹ ਉਹਨਾਂ ਨੇ ਉਹ ਪਲਾਂਟ ਜਿਹੜੇ ਤੇ ਧੂੰਆਂ ਪੈਦਾ ਹੁੰਦਾ ਸੀਗਾ, ਉਸ ਨੂੰ ਕੱਲ੍ਹ ਫਿਰ ਡਰਦਿਆਂ ਨੇ ਪੂਰਨ ਤੌਰ ਤੇ ਬੰਦ। ਇਸ ਨਗਰ 'ਚ ਸਾਰੇ ਹੀ ਰਲ ਕੇ ਰਹੋ, ਪਰ ਜ਼ਿਆਦਤੀ ਨਾ ਕਰੋ ਕੋਈ ਵੀ ਬੰਦਾ, ਚਾਹੇ ਉਹ ਫੈਕਟਰੀ ਵਾਲਾ ਹੋਵੇ ਚਾਹੇ ਕੋਈ ਹੋਰ ਹੋਵੇ, ਜੇ ਉਹ ਜ਼ਿਆਦਤੀ ਕਰਦਾ ਤਾਂ ਉਹ ਗੱਲ ਗਲਤ ਹੈ। ਤੇ ਇਸ ਕਰਕੇ ਅਸੀਂ ਬਿਲਕੁਲ ਤੁਹਾਨੂੰ ਆਪਣੇ ਪਰਿਵਾਰ 'ਚ ਤੁਸੀਂ ਆਏ ਆ, ਪਰਿਵਾਰ ਤੁਹਾਨੂੰ welcome ਵੀ ਕਹਿੰਦੇ ਆ ਵੀ ਜਦੋਂ ਜੇ ਕੋਈ ਗਲਤੀ ਹੁੰਦੀ ਹੈ ਤਾਂ ਆਪਣੇ ਪਰਿਵਾਰ 'ਚ ਆ ਕੇ ਆਦਮੀ ਨਾਲ ਗੱਲ ਕਰ ਲੈਣਾ, ਮੈਂ ਸਮਝਦਾ ਵੱਡਾਪਨ ਹੁੰਦਾ। ਉਹੀ ਬੜਾ ਬੰਦਾ ਹੁੰਦਾ ਜਿਹਦੇ ਤੋਂ ਕੋਈ ਬੰਦਾ ਐਸਾ ਨਹੀਂ ਜਿਹਦੇ ਤੋਂ ਗਲਤੀ ਨਹੀਂ ਹੁੰਦੀ। ਇਹ ਤਾਂ ਮਸ਼ੀਨਰੀ ਇਹ ਤਾਂ ਚੱਲਦੀ ਹੈ, ਤਾਂ ਕਿਸੇ ਵੇਲੇ ਵੀ ਗਲਤ ਹੋ ਸਕਦੀ ਹੈ। ਸੋ ਕਿਉਂਕਿ ਅਸੀਂ ਜ਼ਿਕਰ ਕੀਤਾ ਸੀਗਾ ਵੀ ਦੋ ਫੈਕਟਰੀਆਂ ਜਿਹੜੀਆਂ ਕੇਰੀ ਸਿੱਟਦੀਆਂ, ਇੱਕ ਫੈਕਟਰੀ ਹੋਰ ਹੈ ਜਿਹੜੀ ਕੇਰੀ ਸਿੱਟਦੀ ਹੈ। ਅਗਲਾ ਜਿਹੜਾ ਪੜਾਅ ਜਿਹੜਾ ਹੋਏਗਾ ਉਹ ਫੈਕਟਰੀ ਦਾ ਹੋਏਗਾ।
ਅੱਜ ਅਸੀਂ ਪਿੰਡ ਟੌਂਸਾ ਵਿੱਚ ਖੜ੍ਹੇ ਹਾਂ, ਜੋ ਕਿ ਇੰਡਸਟਰੀ ਏਰੀਆ ਹੈ, ਪਿੰਡ ਟੌਂਸਾ ਦਾ ਪੈਂਦਾ ਹੈ। ਇੱਥੇ ਕੁਝ ਸਮੇਂ ਤੋਂ ਇੰਡਸਟਰੀ ਵਿੱਚੋਂ, ਫੈਕਟਰੀਆਂ ਵਿੱਚੋਂ ਸੁਆਹ ਉੱਡਦੀ ਸੀਗੀ, ਕੇਰੀ ਆਉਂਦੀ ਸੀਗੀ ਪਿੰਡ ਦੇ ਵਿੱਚ। ਪਿੰਡ ਦੇ ਵਸਨੀਕ ਬਹੁਤ ਪਰੇਸ਼ਾਨ ਸਨ। ਲੈ ਕੇ ਇਹ ਖਬਰ ਲਾਈ ਸੀ, ਜੇਕਰ ਫੈਕਟਰੀ ਵਾਲਿਆਂ ਨੇ ਇਹ ਕੇਰੀ ਨਾ ਬੰਦ ਕੀਤੀ ਤਾਂ ਅਸੀਂ ਕੋਈ ਲੰਮਾ ਸੰਘਰਸ਼ ਇਹਨਾਂ ਦੀ ਫੈਕਟਰੀ ਅੱਗੇ ਧਰਨਾ ਦੇਵਾਂਗੇ, ਅਸੀਂ ਆਪਣਾ ਹੱਲ ਕਰਵਾਵਾਂਗੇ। ਲੇਕਿਨ ਫੈਕਟਰੀ ਵਾਲਿਆਂ ਨੇ ਇਹਨਾਂ ਦੀ ਉਹ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੱਲ੍ਹ ਰੋਜ਼ ਤੋਂ ਉਹਨਾਂ ਨੇ ਇਹ ਕੇਰੀ ਉੜਨੀ ਬੰਦ ਕਰ ਦਿੱਤੀ ਹੈ। ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਕਿ ਫੈਕਟਰੀ ਦੇ ਜੋ ਅਧਿਕਾਰੀ ਇੱਥੇ ਮੁਲਾਜ਼ਮ ਆਏ ਹਨ, ਜਿਨ੍ਹਾਂ ਕੇ ਪਾਸ ਅਥਾਰਟੀ ਹੈ, ਉਹ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਆਏ ਹਨ ਕਿ ਇਹ ਬਿਲਕੁਲ ਕੇਰੀ ਨਹੀਂ ਅਹ ਇੱਥੇ ਪਿੰਡ 'ਚ ਆਵੇਗੀ, ਨਹੀਂ ਉੜੇਗੀ। ਅਸੀਂ ਉਹ ਪਲਾਂਟ ਹੀ ਬੰਦ ਕਰਤਾ। ਇਸ ਵੇਲੇ ਪਿੰਡ ਦੇ ਮੋਹਤਬਰ ਮਜ਼ਦੂਰ ਸਾਰੇ ਜਿੰਨੇ ਵੀ, ਸ- ਸੁਖਦੇਵ ਕਟਾਰੀਆ ਜੀ ਸਾਬਕਾ ਸਰਪੰਚ, ਅੱਜ ਕੱਲ ਉਹਨਾਂ ਦੇ ਧਰਮ ਸੁਪਤਨੀ ਮੈਂਬਰ ਅਹ ਸਰਪੰਚ ਸਾਹਿਬ ਹਨ ਤੇ ਉਹਨਾਂ ਦਾ ਰਾਣਾ ਕਰਨ ਜੀ, ਮਨੋਹਰ ਲਾਲ ਜੀ, ਸਾਰੇ ਪਤਵੰਤੇ ਸੱਜਣ ਇੱਥੇ ਖੜੇ ਹਨ, ਪ੍ਰਤਾਪ ਸਿੰਘ ਰਾਣਾ ਜੀ ਖੜੇ ਹਨ ਤੇ ਅਸੀਂ ਗੱਲ ਕਰਾਵਾਂਗੇ ਫੈਕਟਰੀ ਦੇ ਜੋ ਮੈਨੇਜਮੈਂਟ ਆਏ ਹਨ, ਅਹ ਅਫਸਰ ਸਾਡੇ, ਅਸੀਂ ਉਹਨਾਂ ਨਾਲ ਗੱਲ- ਗੱਲ ਕਰਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਸਾਰੇ ਪਿੰਡ ਵਾਲਿਆਂ ਨੂੰ, ਪਿੰਡ ਵਾਸੀਆਂ ਨੂੰ ਤੇ
ਸਰ ਜੀ, ਪਹਿਲਾਂ ਆਪਾਂ ਜੀ ਡੈਜੀਗੇਸ਼ਨ ਦੇ ਨਾਂ ਦੱਸ ਦਿਓ ਪਲੀਜ਼।
ਮੇਰਾ ਨਾਮ ਹੈ ਜੀ ਰਾਜਨ ਮੌਦਗਿਲ। ਮੈਂ ਐਚਆਰ ਡਿਪਾਰਟਮੈਂਟ ਦੇ ਵਿੱਚ ਐਜ਼ ਏ ਪਰਸਨਲ ਤੇ ਵੈਲਫੇਅਰ ਅਫਸਰ ਕੰਮ ਕਰਦਾ ਹਾਂ।
ਕਿਹੜੀ ਫੈਕਟਰੀ ਵਿੱਚ ਜੀ?
ਸ਼੍ਰੇਆਂਸ ਪੇਪਰ ਮਿਲ ਦੇ ਵਿੱਚ ਹੀ। ਤੇ ਅਸੀਂ ਜਿੰਨੇ ਵੀ ਇੱਥੇ ਸਾਡੇ ਬਜ਼ੁਰਗ ਆਏ ਨੇ, ਜਿੰਨੇ ਸਾਡੀਆਂ ਮਾਤਾਵਾਂ, ਭੈਣਾਂ, ਭਰਾ ਆਏ ਹਨ, ਪਹਿਲਾਂ ਤਾਂ ਉਹਨਾਂ ਨੂੰ ਅੱਜ ਇਸ ਚੀਜ਼ ਤੋਂ ਵਿਸ਼ਵਾਸ ਦਿਲਾਉਂਦੇ ਹਾਂ ਕਿ ਅੱਜ ਤੋਂ ਬਾਅਦ ਕਦੀ ਇੱਦਾਂ ਦੀ ਪ੍ਰੋਬਲਮ ਨਹੀਂ ਆਉਣ ਦੇਵਾਂਗੇ, ਕਿਉਂਕਿ ਸਭ ਤੋਂ ਬੜੀ ਦੇਖੋ, ਜਿੰਨੇ ਮੇਰੇ ਬਜ਼ੁਰਗ ਇੱਥੇ ਬੈਠੇ ਨੇ, ਮਾਤਾਵਾਂ, ਭੈਣਾਂ, ਭਰਾ ਜਿੰਨੇ ਖੜੇ ਨੇ, ਹੁੰਦਾ ਕੀ ਹੈ ਕਿ ਜਦੋਂ ਅਸੀਂ ਬਿਮਾਰ ਹੁੰਦੇ ਆ।
ਇਸ ਸਰਿਆਂਸ ਫੈਕਟਰੀ ਦੇ ਜੋ ਕੇਰੀ ਉੱਡਦੀ ਸੀ, ਉਹਦੀ ਵਜ੍ਹਾ ਤੇ ਦੋ ਬੰਦੇ ਜਿਹੜੇ ਹਾਜ਼ਰ ਨੇ ਇੱਥੇ ਮੌਕੇ ਪਰ, ਉਹਨਾਂ ਦੀਆਂ ਅੱਖਾਂ ਦੇ ਵਿੱਚ ਕੇਰੀ ਪੈਣ ਕਰਕੇ ਉਹਨਾਂ ਦੀ ਅੱਖਾਂ ਦੀ ਲਾਈਟ ਬੰਦ ਹੋ ਗਈ, ਇੱਕ ਇੱਕ ਅੱਖ ਦੀ ਲਾਈਟ ਬੰਦ ਹੋ ਗਈ। ਅਸੀਂ ਗੱਲ ਕਰਾਵਾਂਗੇ ਨੂੰ ਉਹਦੇ ਨਾਲ। ਵੀ ਆਪਣਾ ਨਾਮ ਦੱਸੋ।
ਅਹ ਬਿੱਟੂ ਹੈ ਜੀ।
ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਮਿਸਤਰੀ ਦਾ ਕੰਮ ਕਰਦਾ ਜੀ।
ਤੁਹਾਡੀ ਕਿੰਨੀ ਉਮਰ ਹੈ ਜੀ?
ਉਮਰ ਮੇਰੀ ਬਿਆਲੀ ਸਾਲ ਹੈ ਸਰ।
ਆਹ ਆਪਣਾ ਕਿਹੜਾ ਪਿੰਡ ਹੈ ਜੀ?
ਟੌਂਸਾ ਜੀ।
ਅੱਛਾ, ਤੁਸੀਂ ਕੀ ਦੱਸਣਾ ਚਾਹੁੰਦੇ ਜੀ ਹੁਣ ਜੀ?
ਇਹ ਦੱਸਣਾ ਚਾਹੁੰਦਾ ਜੀ, ਦੋ ਸਾਲ ਹੋ ਗਏ ਮੇਰੀ ਅੱਖ 'ਚ ਕਚਰਾ ਪਿਆ ਜੀ ਪੇਪਰ ਮਿਲ ਤੋਂ, ਜਾਂਦੇ ਤੇ ਸ਼ਹੀਦਾਂ ਕੋਲੇ। ਬਸ ਉਹ ਕਚਰਾ ਪੈਣੇ ਕਰਕੇ ਫਿਰ ਮੈਂ ਇਲਾਜ ਵੀ ਕਰਾਇਆ ਪੀਜੀਆਈ 'ਚ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਜੀ। ਮੈਂ ਮੇਰਾ ਢਾਈ ਲੱਖ ਰੁਪਏ ਲੱਗਿਆ ਸਰ।
ਕਿੰਨਾ ਕੁ ਪੈਸੇ ਲੱਗਾ ਤੁਹਾਡਾ ਇਲਾਜ ਕਰਾਉਣ ਦਾ? ਅੱਛਾ ਜੀ।
ਪੀਜੀਆਈ 'ਚ।
ਤੁਸੀਂ ਫਿਰ ਕਿਤੇ ਐਸਡੀਐਮ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਦੱਸਿਆ ਇਸ ਬਾਰੇ ਦੱਸੋ ਕੋਈ?
ਨਹੀਂ ਸਰ, ਮੈਂ ਨਹੀਂ ਗੱਲ ਕੀਤੀ, ਮੈਂ ਕਿੱਥੇ ਜਾਣਾ ਸੀ, ਇਕੱਲਾ ਤਾਂ ਜੀ।
ਠੀਕ ਹੈ ਜੀ। ਇਹਨਾਂ ਨਾਲ ਇੱਕ ਹੋਰ ਬਜ਼ੁਰਗ ਖੜੇ ਹਨ, ਇਹਨਾਂ ਦਾ ਕੀ ਨਾਂ ਹੈ ਜੀ? ਪੁੱਛੋ ਤੁਸੀਂ। ਹਰਬੰਸ ਸਾਹਿਬ।
ਬੋਲੋ।
ਤੁਹਾਨੂੰ ਕੀ ਮੁਸ਼ਕਲ ਹੋਈ ਜੀ?
ਨਹੀਂ ਹੈ ਜੀ, ਕੇਰੀ ਜੀ।
ਕੇਰੀ ਪੈਣ ਕਰਕੇ?
ਹਾਂਜੀ।
ਠੀਕ ਹੈ ਜੀ। ਹਾਂਜੀ, ਅਸੀਂ ਫੈਕਟਰੀ ਦੇ ਸਾਡੇ ਐਚਆਰ ਸਾਹਿਬ ਆਏ ਸੀ, ਉਹਨੂੰ ਇਹ ਵਿਸ਼ਵਾਸ ਦੇਣ ਕਿ ਅਸੀਂ ਇਹਨਾਂ ਬਾਰੇ ਤੁਸੀਂ ਕੀ ਸਹਾਇਤਾ ਕਰ ਸਕਦੇ ਹਾਂ ਜੀ, ਇਹਨਾਂ ਦੀ ਕਿੰਨੀ ਮਦਦ ਕਰ ਸਕਦੇ ਹਾਂ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਇਹ ਜਿਹੜੇ ਮੇਰੇ ਦੋਨੋਂ ਬਜ਼ੁਰਗ ਨੇ, ਇੱਕ ਮੇਰੇ ਛੋਟਾ ਵੀਰ ਹੈ, ਜੇ ਇਹਨਾਂ ਨੂੰ ਦੋ ਸਾਲ ਢਾਈ ਸਾਲ ਪਹਿਲਾਂ ਕੋਈ ਦਿੱਕਤ ਆਈ ਸੀ ਤੇ ਘੱਟੋ ਘੱਟ ਇਹਨਾਂ ਨੂੰ ਮੈਨੇਜਮੈਂਟ ਦੀ ਨਜ਼ਰ 'ਚ ਜ਼ਰੂਰ ਲੈ ਕੇ ਆਉਣੀ ਚਾਹੀਦੀ ਸੀ ਇਹ ਚੀਜ਼। ਮੇਰੇ ਸਾਰੇ ਸਿਆਣੇ ਬਜ਼ੁਰਗ ਇੱਥੇ ਬੈਠੇ ਨੇ, ਭਰਾ ਮੇਰੇ ਸਾਰੇ ਖੜੇ ਨੇ, ਤੇ ਜੇ ਆਪਾਂ ਦੋ ਢਾਈ ਸਾਲ ਬਾਅਦ ਕਿਸੇ ਗੱਲ ਨੂੰ ਦੱਸ ਰਹੇ ਹਾਂ ਜਾਂ ਕਿਸੇ ਗੱਲ ਨੂੰ ਕਹਿ ਰਹੇ ਹਾਂ, ਤੇ ਆਪਾਂ ਜੇ ਉਸੇ ਟਾਈਮ ਹੀ ਉਹ ਗੱਲ ਦੱਸੀ ਜਾਂਦੀ ਤੇ ਅਸੀਂ ਉਸੇ ਨਾਲ ਵਧੀਆ ਇਲਾਜ ਕਰਾਈ, ਕਿਸੇ ਚੀਜ਼ ਤੋਂ ਹੱਲ ਹੋ ਸਕਦਾ ਜੀ, ਕਿਉਂਕਿ ਇਹ ਕਿਸੇ ਦੇ ਕਿਸੇ ਨੋਟਿਸ ਲੈ ਕੇ ਆਉਂਦੇ ਜੀ ਤੇ ਇਸ ਚੀਜ਼ ਨੂੰ ਜ਼ਰੂਰ ਗੌਰ ਕੀਤਾ ਜਾ ਸਕਦਾ ਹੈ।
ਕਿਉਂਕਿ ਅਸੀਂ ਅੱਜ ਤੱਕ ਸਾਡੇ ਇੱਥੇ ਕਿਸੇ ਦੀ ਕੋਈ ਪ੍ਰੋਬਲਮ ਆਉਂਦੀ ਹੈ, ਦਿੱਕਤ ਆਉਂਦੀ ਹੈ, ਸਾਡੀ ਮੈਨੇਜਮੈਂਟ ਜਾਂ ਕਿਸੇ ਵੀ ਕੰਪਨੀ ਦੀ ਕੋਈ ਮੈਨੇਜਮੈਂਟ ਕੋਈ ਪਿੱਛੇ ਨਹੀਂ ਹਟਦੀ, ਪਰ ਕੋਈ ਚੀਜ਼ ਨੌਲੇਜ 'ਚ ਟਾਈਮਲੀ ਆਣੀ ਚਾਹੀਦੀ ਹੈ, ਤਾਂ ਹੀ ਉਸ ਚੀਜ਼ ਦੇ ਬਾਰੇ ਹੱਲ ਕੀਤਾ ਜਾ ਸਕਦਾ।
ਜੇਕਰ ਹੁਣ ਇਹਨਾਂ ਦਾ ਮੈਡੀਕਲ ਹੋ ਜਾਵੇ, ਜੇ ਉਹ ਦੱਸ ਦੇਣ ਕਿ ਕੇਰੀ ਪੈਣ ਨਾਲ ਇਹਦੀ ਅੱਖ ਡੈਮੇਜ ਹੋਈ ਹੈ, ਤੁਸੀਂ ਉਹਦੇ ਬਾਰੇ ਕੀ ਮਦਦ ਕਰੋਗੇ? ਜੇ ਮਤਲਬ ਤੁਹਾਡੀ ਇਹ ਤੇ ਹੋਈ ਹੈ, ਫਿਰ ਤੁਸੀਂ ਕੀ ਮਦਦ ਕਰੋਗੇ ਇਹਦੀ, ਕਿਆ ਸਹਾਇਤਾ ਕਰੋਗੇ ਜੀ?
ਦੇਖੋ ਜੀ,
ਅਜੇ ਹੁਣ ਮੈਡੀਕਲ ਹੋ ਜਾਵੇ ਤਾਂ ਜੀ।
ਮੈਡੀਕਲ ਦੇ ਵਿੱਚ ਮੈਡੀਕਲ ਦੀ ਜਿਹੜੀ ਜੋ ਵੀ ਸੁ- ਸੁਵਿਧਾ, ਯਾਨੀ ਕਿ ਜਿਸ ਤਰ੍ਹਾਂ ਦਾ ਡਾਕਟਰ ਨੇ ਦੱਸਦੇ ਨੇ ਕਿ ਇਹਨਾਂ ਦਾ ਇਲਾਜ ਜਿਹੜਾ ਹੈ ਦੋ ਢਾਈ ਸਾਲ ਹੁੰਦਿਆਂ ਨੂੰ ਹੋ ਗਿਆ ਹੋਇਆ, ਠੀਕ ਹੈ ਨੀ? ਮੇਰੀ ਤਾਂ ਸਾਰਿਆਂ ਨੂੰ ਬੇਨਤੀ ਇਹੀ ਹੈ, ਰਾਣਾ ਜੀ ਨੂੰ ਜਾਂ ਸਰਪੰਚ ਸਾਹਿਬ ਖੜੇ ਨੇ ਮੇਰੇ ਵੱਡੇ ਵੀਰ, ਕਿ ਜੇ ਕੋਈ ਐਸੀ ਦਿੱਕਤ ਹੁੰਦੀ ਹੈ ਤਾਂ ਸਾਨੂੰ ਇਮੀਡੀਏਟਲੀ ਇਸ ਚੀਜ਼ ਨੂੰ ਗੌਰ 'ਚ ਜ਼ਰੂਰ ਲੈ ਕੇ ਆਉਣਾ ਚਾਹੀਦਾ ਮੈਨੇਜਮੈਂਟ ਦੀ ਨਜ਼ਰ ਦੇ ਵਿੱਚ।
ਫਿਰ ਇਹ ਅਣਜਾਣ ਇਹ ਅਣਜਾਣ ਹੀ ਤਾਂ ਨਹੀਂ ਦੱਸ ਹੋਇਆ ਜੀ।
ਨਹੀਂ ਨਹੀਂ ਨਹੀਂ, ਅਣਜਾਣ ਦੇਖੋ ਜੀ, ਅਣਜਾਣ ਆਪਾਂ ਨਹੀਂ ਕਹਿ ਸਕਦੇ। ਅਣਜਾਣ ਆਪਾਂ ਹੁਣ ਰਾਣਾ ਜੀ ਸੀਗੇ, ਰਾਣਾ ਜੀ ਨੂੰ ਦੱਸਦੇ ਜਾਂ ਸਰਪੰਚ ਸਾਹਿਬ ਦੀ ਨਜ਼ਰ ਤੇ ਲੈ ਕੇ ਆਉਂਦੇ ਦੋ ਢਾਈ ਸਾਲ ਤੋਂ, ਤੇ ਆਪਾਂ ਜ਼ਰੂਰ ਕਰਦੇ ਹੱਲ ਇਹਨਾਂ ਦੀ, ਕੋਈ ਗੱਲ ਨਹੀਂ ਹੈਗੀ।
ਇਹ ਤੁਸੀਂ ਹੁਣ ਇਲਾਜ ਕਰ ਸਕਦੇ ਹੋ ਜੀ? ਅੱਛਾ ਜੀ।
ਫਿਰ ਵੀ ਅਸੀਂ ਮੈਨੇਜਮੈਂਟ ਨਾਲ ਇੱਕ ਵਾਰੀ ਗੱਲ ਕਰ ਲਵਾਂਗੇ।
ਇਹਦੇ ਕੋਲ ਪਾਲਿਸੀ ਦੇਖੋ ਤੇ ਪਾਲਿਸੀ ਆਉਂਦੀ ਆ।
ਅਸੀਂ ਇਸ ਚੀਜ਼ ਨੂੰ ਮੁੱਕਰਦੇ ਨਹੀਂ ਆਪਾਂ ਕਿਸੇ ਚੀਜ਼ ਤੋਂ। ਅਸੀਂ ਮੈਨੇਜਮੈਂਟ ਦੇ ਅੱਗੇ ਗੱਲ ਰੱਖ ਸਕਦੇ ਹਾਂ ਇਸ ਚੀਜ਼ ਬਾਰੇ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਨੇਜਮੈਂਟ ਸਾਡੀ ਗੱਲ ਸੁਣੇ ਵੀ, ਤੇ ਅਸੀਂ ਮੈਨੇਜਮੈਂਟ ਨੂੰ ਆਪਾਂ ਯਕੀਨ ਦਵਾਵਾਂਗੇ ਇਹ ਗੱਲ ਬਾਰੇ ਹੱਲ ਕੀਤਾ ਜਾਵੇ।
ਜਿੰਨੀ ਵੀ ਇੱਥੇ ਇਕੱਠੇ ਹੋਏ ਆ ਨਾ ਪਿੰਡ ਵਾਸੀ, ਰਾਣਾ ਜੀ, ਸਾਬਕਾ ਸਰਪੰਚ ਸਾਡੇ ਅਹ, ਸੋਢੀ ਕਾਰੀਆ ਜੀ, ਇਹ ਕਿਸੇ ਗੱਲ ਨੂੰ ਤੂਲ ਦੇਣ ਵਾਸਤੇ ਨਹੀਂ ਖੜੇ ਹੋਏ ਹੈ। ਇਹ ਤਾਂ ਸਿਰਫ ਆਪਣੇ ਆਪਣੀਆਂ ਮੰਗਾਂ ਰੱਖਦੇ ਤੁਹਾਡੇ ਪਾਸ, ਸਾਡੇ ਕੋਲ, ਅਹ, ਆਪਣੇ ਮਨੋਹਰ ਜੀ ਖੜੇ ਆ ਸਾਰੇ ਮਨੋਹਰ ਜੀ।
ਦੇਖੋ ਜੀ, ਇਸ
ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਤੁਸੀਂ ਜਿੰਨੀ ਸੰਭਵ ਮਦਦ ਹੋ ਸਕੇ ਇਹਨਾਂ ਗਰੀਬ ਪਰਿਵਾਰਾਂ ਦੀ ਕਰੋ। ਇਨ ਫਿਊਚਰ ਆਉਣ ਵਾਲੇ ਸਮੇਂ ਵਿੱਚ ਜੋ ਵੀ ਕਿਸੇ ਤੱਕ ਅਹ, ਦਿੱਕਤ ਹੁੰਦੀ ਹੈ ਨਾ, ਉਹਦੇ ਬਾਰੇ ਤੁਸੀਂ ਸਾਥ ਦਿਓ, ਕਿਉਂਕਿ ਰਾਣਾ ਜੀ ਫਰੈਂਕਲੀ ਖੁੱਲੇ ਦਿਲ ਨਾਲ ਤੁਹਾਡਾ ਸਾਥ ਦੇਣ ਵਾਸਤੇ ਖੜੇ ਸਾਰੀ ਪੰਚਾਇਤ।
ਦੇਖੋ ਜੀ, ਇਸ ਇਸ ਪਿੰਡ ਦੇ ਵਿੱਚ ਕੋਈ ਵੀ ਮੇਰਾ ਬਜ਼ੁਰਗ ਜਾਂ ਭਰਾ, ਛੋਟਾ ਜਾਂ ਵੱਡਾ, ਕੋਈ ਵੀ ਇੱਥੇ ਵਾਸੀ ਐਸਾ ਨਹੀਂ ਹੈ ਕਿ ਕੋਈ ਗੱਲ ਨੂੰ ਤੂਲ ਲਵੇ ਅੱਜ ਤੱਕ। ਜੇ ਕਿਸੇ ਵਾਸੀ ਨੇ ਗੱਲ ਦੀ ਤੂਲ ਦਿੱਤੀ ਹੈ, ਇੰਡਸਟਰੀ ਬੈਲਟ ਹੁੰਦੀ ਨਾ ਇੱਥੇ।
ਹਾਂ, ਬਹੁਤ ਵਧੀਆ।
ਜੇ ਇੰਡਸਟਰੀ ਰੋਜ਼ਗਾਰ ਸਾਡਾ ਚੱਲ ਰਿਹਾ ਹੈ ਜਾਂ ਇੰਡਸਟਰੀਆਂ ਵੀ ਚੱਲ ਰਹੀਆਂ, ਤੇ ਤੁਹਾਡੇ ਲੋਕਲ ਬੰਦਿਆਂ ਦੇ ਕਰਕੇ, ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰੇ ਦੇ ਚੱਲਦੀਆਂ ਨੇ। ਇੱਥੇ ਕੋਈ ਐਸਾ ਪਰਿਵਾਰ ਜਾਂ ਐਸਾ ਬੰਦਾ ਅਸੀਂ ਅੱਜ ਤੱਕ ਨਹੀਂ, ਮੈਨੂੰ ਤੀਹ ਸਾਲ ਹੋ ਗਏ ਨੇ ਇਸ ਇੰਡਸਟਰੀ 'ਚ ਕੰਮ ਕਰਦਿਆਂ ਨੂੰ, ਕਿਸੇ ਵੀ ਬੰਦੇ ਕੋਈ ਐਸੀ ਸਾਡੀ ਸੁਵਿਧਾ 'ਚ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੋਈ ਸਾਡੇ ਕੋਲੋਂ, ਕਿਉਂਕਿ ਅਸੀਂ।
ਬਹੁਤ ਬਹੁਤ ਧੰਨਵਾਦ ਜੀ।